ਉੱਟ ਅਸੀਂ ਪਾਲੇ ਦੇ ਵਿੱਚ ਨੇ ਹਾਂ ਤੇ ਸਪਰੇਹਾਂ ਕਰਦੇ ਫਿਰਦੇ ਆਂ ਅਸੀਂ ਕਿਸਾਨ ਆ ਪਰ ਆਪਦਾ ਹੱਕ ਨਹੀਂ ਖੋਣ ਦਿੰਦੇ ਜੇ ਰਾਜ ਕਰਨਾ ਤਾਂ ਰਾਜ ਮਹਾਰਾਜਾ ਰਣਜੀਤ ਸਿੰਘ ਵਰਗਾ ਕਰੋ ਸਾਨੂੰ ਕੋਈ ਤਰਾਜ ਨਹੀਂ ਓਏ ਖੋਣਾ ਸਾਡੀ ਕਹੀ ਕਹਾੜੀ ਓਏ țeੜੇ ਖੇਤ ਵੱਡਾਂਗੇ ਹਰੀ ਚੰਗੀ ਦੱਸ ਦੇ ਕੀ ਕੀਤੀ ਆ ਓਏ ਮੁੱਢ ਤੋਂ ਕਰਦਾ ਆਏ ਮਾਰੀ ਓ ਬਾਜ ਵਾਂਗੂ ਫੇਰ ਨਿਗਾਹ ਰੱਖਾਂਗੇ ਸਮਾਨਾ ਨੂੰ ਚੰਗੀ ਚਾਹਣਾ ਓਏ ਵਾਪਸ ਲੈ ਲੈ ਕਿਉਂ ਤੰਗ ਕਰੇ ਕਿਸਾਨਾ ਨੂੰ ਚੰਗੀ ਚਾਹਣਾ ਓਏ ਵਾਪਸ ਲੈ ਲੈ ਕਿਉਂ ਤੰਗ ਕਰੇ ਕਿਸਾਨਾ ਨੂੰ ਓਏ ਪੈਰਾਂ ਵਿੱਚ ਤੂੰ ਨਿਗਾਹ ਮਾਰ ਲਈ ਤੇ ਕੰਮ ਨਹੀਂ ਤੇਰੇ ਚੰਗੇ ਓ ਪੈਰਾਂ ਵਿੱਚ ਤੂੰ ਨਿਗਾਹ ਮਾਰ ਲਈ ਤੇ ਕੰਮ ਨਹੀਂ ਤੇਰੇ ਚੰਗੇ ਓਏ ਰਿਸ਼ਤੇਦਾਰਾਂ ਵਾਂਗੂ ਮੋੜ ਦੇ ਤੇ ਕਿਉਂ ਕਰਵਾਉਣਾ ਹੈ ਦੰਗੇ ਓਏ ਟੱਕਰ ਲੱਗੀ ਤਾਂ ਮਿੱਧੀ ਦੇ ਬੂਝੇ ਤੇ ਫਕ ਨਹੀਂ ਪੈਂਦਾ ਸਾਨਾ ਨੂੰ ਚੰਗੀ ਚੌਰਾ ਓਏ ਵਾਪਸ ਲੈ ਲੈ ਕਿਉਂ ਤੰਗ ਕਰੇ ਕਿਸਾਨਾ ਨੂੰ ਓ ਜਿੱਤ ਕੇ ਜਾਣਗੇ ਜਿੱਤਦੇ ਆਏ ਓਏ ਇਸ ਕੌਮ ਦੇ ਹੀਰੇ ਓਏ ਕਲਗੀ ਵਾਲੇ ਦਾ ਸਿਰ ਤੇ ਹੱਥ ਤੇ ਮਨ ਵੀ ਰੱਖੇ ਨਾ ਤੀਰੇ ਓਏ ਸਿੱਖਾਂ ਦੇ ਪੁੱਤ ਸਿੱਖ ਓਏ ਜੀਨਿਆ ਸਿੱਖਾਂ ਦੇ ਪੁੱਤ ਸਿੱਖੋ ਚਿਨਿਆ ਛੱੜਦੇ ਨਹੀਂ ਮਦਾਨਾਂ ਨੂੰ ਓਏ ਚੰਗੀ ਚਾਉਣਾ ਵਾਪਸ ਲੈ ਲੈ ਕਿਉਂ ਤੰਗ ਕਰੇ ਕਿਸਾਨਾਂ ਨੂੰ ਚੰਗੀ ਚਾਉਣਾ ਓਏ ਵਾਪਸ ਲੈ ਲੈ ਕਿਉਂ ਤੰਗ ਕਰੇ ਕਿਸਾਨਾਂ ਨੂੰ ਕਿਸਾਨ ਭਰਾਵਾਂ ਦੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ